ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਬੋਲਦਾ ਪੰਜਾਬ 'ਚ ਤੁਹਾਡਾ ਸਵਾਗਤ। ਅੱਜ ਆਪਾਂ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ, ਵੈਸੇ ਅਕਸਰ ਹੀ ਆਪਾਂ ਪੰਜਾਬ ਦੀਆਂ ਗੱਲਾਂ ਕਰਦੇ ਹਾਂ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਹਾਂ, ਤਾਂ ਇਸ ਪ੍ਰੋਗਰਾਮ ਦੇ ਵਿੱਚ ਪੰਜਾਬ ਨੂੰ ਲੈ ਕੇ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਜਾਂ ਕੋਈ ਵੀ ਮੁੱਦਾ ਹੋਵੇ ਉਸ ਨੂੰ ਲੈ ਕੇ ਰੋਜ਼ਾਨਾ ਗੱਲਬਾਤ ਕੀਤੀ ਜਾਂਦੀ ਹੈ। ਸੋ ਅੱਜ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਜਦੋਂ ਹੜ੍ਹ ਆਏ, ਹੜ੍ਹ ਆਉਣ ਤੋਂ ਬਾਅਦ ਪੰਜਾਬ ਸਰਕਾਰ ਨੇ ਐਲਾਨ ਕੀਤੇ, ਪੂਰੇ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਨੂੰ ਹੁਕਮ ਦਿੱਤੇ, ਆਦੇਸ਼ ਦਿੱਤੇ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਬਣਦਾ ਮੁਆਵਜ਼ਾ ਸਮੇਂ ਮੁਤਾਬਕ ਸਮੇਂ ਤੋਂ ਪਹਿਲਾਂ ਕਿੰਨੇ ਦਿਨਾਂ ਵਿੱਚ ਮਿਲਣਾ ਚਾਹੀਦਾ। ਇਹ ਅੱਜ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਇਹਦੀ ਉਹ ਪੂਰੀ ਜਾਣਕਾਰੀ ਦੇਵਾਂਗੇ। ਉਹਦੇ 'ਚ ਪੰਜਾਬ ਸਰਕਾਰ ਨੇ ਪੱਤਰ ਕਿਹੜਾ ਜਾਰੀ ਕੀਤਾ, ਅੱਜ ਸਾਡੇ ਕੋਲ ਉਹ ਪੱਤਰ ਹੈ ਜਿਹੜਾ ਪੰਜਾਬ ਸਰਕਾਰ ਨੇ ਜਾਰੀ ਕੀਤਾ ਹੈ ਪੂਰੇ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਨੂੰ ਕਿ ਕਿਹੜੀ ਕਾਰਵਾਈ ਕਿੰਨੇ ਦਿਨਾਂ ਦੇ ਵਿੱਚ ਮੁਕੰਮਲ ਹੋਣੀ ਚਾਹੀਦੀ ਹੈ। ਖਾਸ ਕਰਕੇ ਆਮ ਜਦੋਂ ਚਰਚਾ ਪਿੰਡਾਂ ਦੇ ਵਿੱਚ ਹੋਈ ਕਿ ਹੜ੍ਹ ਤਾਂ ਆ ਗਏ, ਹੜ੍ਹ ਵਾਪਸ ਚਲੇ ਗਏ, ਲੋਕਾਂ ਦਾ ਨੁਕਸਾਨ ਹੋਇਆ, ਚਰਚਾ ਸ਼ੁਰੂ ਹੋ ਗਈ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਲਈ ਐਲਾਨ ਕਰ ਦਿੱਤਾ ਕਿ ਵੀਹ ਹਜ਼ਾਰ ਰੁਪਈਆ ਪਰ ਏਕੜ ਮੁਆਵਜ਼ਾ ਮਿਲੇਗਾ। ਪਰ ਜਿਨ੍ਹਾਂ ਲੋਕਾਂ ਦੇ ਘਰ ਡਿੱਗੇ, ਘਰ ਡੈਮੇਜ ਹੋਏ ਜਾਂ ਕੋਈ ਹੋਰ ਜਿੱਥੇ ਡੰਗਰ ਪਸ਼ੂ ਵਗੈਰਾ ਬੰਨੇ ਜਾਂਦੇ ਆ, ਸ਼ੈੱਡ ਡਿੱਗੇ, ਉਹਨਾਂ ਦਾ ਨੁਕਸਾਨ ਹੋਇਆ, ਤਾਂ ਉਹਨਾਂ ਦਾ ਮੁਆਵਜ਼ਾ ਕਿਵੇਂ ਮਿਲੇਗਾ? ਸੋ ਅੱਜ ਇਸ ਪੱਤਰ ਦੇ ਵਿੱਚ ਉਹਦੀ ਜਾਣਕਾਰੀ ਵੀ ਹੈ ਕਿ ਜੇਕਰ ਤੁਹਾਡਾ ਘਰ ਡਿੱਗਿਆ ਉਹਨੂੰ ਕਿੰਨਾ ਮਿਲਣਾ ਹੈ, ਜੇ ਘਰ ਡੈਮੇਜ ਹੋਇਆ ਉਹਨੂੰ ਕਿੰਨੇ ਪੈਸੇ ਮਿਲਣੇ ਆ, ਜੇਕਰ ਤੁਹਾਡਾ ਪਸ਼ੂਆਂ ਦਾ ਸ਼ੈੱਡ ਡਿੱਗਿਆ ਜਾਂ ਡੈਮੇਜ ਹੋਇਆ ਤਾਂ ਉਹਨੂੰ ਕਿੰਨੇ ਪੈਸੇ ਮਿਲਣੇ ਆ। ਹੋ ਸਕਦਾ ਹੈ ਕਿ ਅਸੀਂ ਇਸ ਪੱਤਰ ਤੋਂ ਸੰਤੁਸ਼ਟ ਨਾ ਹੋਈਏ, ਕਿਉਂਕਿ ਪੰਜਾਬ ਸਰਕਾਰ ਕੋਈ ਵੀ ਮੁਆਵਜ਼ਾ ਆਪਣੇ ਮੁਤਾਬਕ ਦਿੰਦੀ ਹੈ, ਜਦੋਂ ਕਿ ਆਮ ਲੋਕਾਂ ਦਾ ਖਰਚਾ ਉਸ ਤੋਂ ਕਿਤੇ ਜ਼ਿਆਦਾ ਵੱਧ ਹੋਇਆ ਹੁੰਦਾ, ਜਾਂ ਫਿਰ ਜਿਹੜਾ ਮਕਾਨ ਘਰ ਡਿੱਗਿਆ ਉਸ ਮਕਾਨ ਨੂੰ ਮੁੜ ਤੋਂ ਬਣਾਉਣ ਦੇ ਲਈ ਖਰਚਾ ਬਹੁਤ ਜ਼ਿਆਦਾ ਹੋ ਜਾਣਾ, ਪਰ ਪੰਜਾਬ ਸਰਕਾਰ ਕਦੇ ਵੀ ਓਨਾ ਖਰਚਾ ਨਹੀਂ ਦਿੰਦੀ। ਸਰਕਾਰ ਕੋਈ ਵੀ ਹੋਵੇ, ਇਕੱਲੀ ਪੰਜਾਬ ਸਰਕਾਰ ਨਹੀਂ, ਸਰਕਾਰ ਚਾਹੇ ਕੇਂਦਰ ਦੀ ਹੈ, ਚਾਹੇ ਪੰਜਾਬ ਦੀ ਹੈ, ਚਾਹੇ ਹਰਿਆਣੇ ਦੀ ਹੈ, ਤਾਂ ਪੂਰੇ ਦੇਸ਼ ਦੇ ਵਿੱਚ ਜਿੰਨੀਆਂ ਸਰਕਾਰਾਂ, ਜਿੱਥੇ ਜਿੱਥੇ ਵੀ ਸੂਬਿਆਂ ਸਰਕਾਰਾਂ ਨੇ, ਉਹਨਾਂ ਸਰਕਾਰਾਂ ਨੇ ਕਦੇ ਵੀ ਪੂਰਾ ਮੁਆਵਜ਼ਾ ਨਾ ਅੱਜ ਤੱਕ ਦਿੱਤਾ ਤੇ ਨਾ ਹੀ ਸ਼ਾਇਦ ਦਿੱਤਾ ਜਾ ਸਕਦਾ। ਸੋ ਕਿਸਾਨਾਂ ਨਾਲ ਵੀ ਅਕਸਰ ਇਦਾਂ ਹੀ ਹੁੰਦਾ ਕਿ ਪਿੰਡਾਂ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਕਿਸਾਨਾਂ ਦੇ ਪ੍ਰਤੀ ਏਕੜ ਜਦੋਂ ਆਪਾਂ ਉਹਦਾ ਖਰਚਾ ਲਾਈਦਾ ਕਿ ਇੱਕ ਏਕੜ ਨੂੰ ਫਸਲ ਪਾਲਣ ਦੇ ਲਈ ਖਰਚਾ ਕਿੰਨਾ ਆਉਂਦਾ, ਉਸ ਤੋਂ ਬਾਅਦ ਉਹਦੀ ਕਮਾਈ ਕਿੰਨੀ ਹੈ, ਉਹਦੇ ਵਿੱਚ ਡੀਜ਼ਲ ਕਿੰਨਾ, ਟਰੈਕਟਰ ਦਾ ਖਰਚਾ ਕਿੰਨਾ, ਇੰਜਣ ਦਾ ਖਰਚਾ ਕਿੰਨਾ, ਬਿਜਲੀ ਦੇ ਬਿੱਲ ਅਕਸਰ ਚਲੋ ਨਹੀਂ ਆਉਂਦੇ ਤਾਂ ਫਿਰ ਵੀ ਨੌਕਰਾਂ ਦਾ, ਖਾਦ ਜਾਂ ਪੈਸਟੀਸਾਈਡਸ, ਹੋਰ ਅਣਗਿਣਤ ਜਿਹੜੇ ਖਰਚੇ ਨੇ ਉਹ ਕਿਸਾਨਾਂ ਦੇ ਆਉਂਦੇ ਆ। ਸੋ ਵੀਹ ਹਜ਼ਾਰ ਏਕੜ, ਜਦੋਂ ਕਿ ਕਿਸਾਨਾਂ ਦੀ ਮੰਗ ਹੈ ਸਾਨੂੰ ਪੰਜਾਹ ਹਜ਼ਾਰ ਏਕੜ ਦਿੱਤਾ ਜਾਵੇ, ਸੋ ਇਸ ਕਰਕੇ ਡਿਫਰੈਂਸ ਤੀਹ ਹਜ਼ਾਰ ਦਾ ਲਗਭਗ ਪ੍ਰਤੀ ਏਕੜ ਮੰਗ ਤੇ ਸਰਕਾਰ ਵੱਲੋਂ ਜਿਹੜਾ ਐਲਾਨ ਕੀਤਾ ਉਹਦੇ ਵਿੱਚ ਦਿੱਤਾ ਜਾ ਰਿਹਾ। ਸੋ ਹੁਣ ਉਹੀ ਇਹਨਾਂ ਮਕਾਨਾਂ ਦੇ ਵਿੱਚ ਹੋ ਸਕਦਾ। ਸੋ ਅੱਜ ਜੇ ਆਪਾਂ ਇੱਕ ਮਕਾਨ, ਛੋਟਾ ਜਿਹਾ ਮਕਾਨ ਵੀ ਬਣਾਈਏ ਤਾਂ ਘੱਟੋ ਘੱਟ ਅੱਠ ਤੋਂ ਦਸ ਲੱਖ ਰੁਪਇਆ ਇੱਕ ਸਿੰਗਲ ਕਮਰੇ ਦਾ ਜਿਹੜਾ ਸੈਟਅਪ ਬਣਾਉਣ ਲਈ ਲੱਗ ਜਾਂਦਾ। ਪਰ ਪੰਜਾਬ ਸਰਕਾਰ ਹੁਣ ਕਿੰਨਾ ਦੇ ਰਹੀ ਹੈ? ਜੇਕਰ ਆਪਾਂ ਇੱਕ ਛੋਟੇ ਜਿਹੇ ਮਕਾਨ ਨੂੰ ਡੈਮੇਜ ਹੋਇਆ ਹੋਵੇ, ਉਹਨੂੰ ਬਣਾਉਣ ਦੇ ਲਈ ਤਿੰਨ ਤੋਂ ਚਾਰ ਲੱਖ ਰੁਪਈਆ ਚਾਹੀਦਾ, ਪਰ ਸਰਕਾਰ ਕਿੰਨਾ ਦੇ ਰਹੀ ਹੈ? ਅੱਜ ਇਸ ਪੱਤਰ ਦੇ ਵਿੱਚ ਉਹ ਸਪਸ਼ਟ ਹੋ ਜਾਣਾ। ਉਹ ਪੱਤਰ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਪੰਜਾਬ ਸਰਕਾਰ ਨੇ ਪੰਜਾਬ ਦੇ ਸਮੂਹ ਜ਼ਿਲ੍ਹਾ ਡਿਪਟੀ ਕਮਿਸ਼ਨਰਾਂ ਨੂੰ ਇੱਕ ਮੰਗ ਪੱਤਰ, ਜਿਹੜਾ ਇੱਕ ਆਦੇਸ਼ ਪੱਤਰ ਹੈ, ਉਹ ਕਰੀਬ ਚਾਰ ਤੋਂ ਪੰਜ ਦਿਨ ਪਹਿਲਾਂ ਪੂਰੇ ਪੰਜਾਬ ਦੇ ਵਿੱਚ ਜਾਰੀ ਕੀਤਾ। ਉਸ ਪੱਤਰ ਦੇ ਵਿੱਚ ਇਹ ਲਿਖਿਆ ਕਿ ਅੱਜ ਤੋਂ ਲੈ ਕੇ ਚਾਲੀ ਦਿਨਾਂ ਦੇ ਅੰਦਰ ਅੰਦਰ, ਭਾਵ ਕਿ ਦਿਵਾਲੀ ਤੋਂ ਪਹਿਲਾਂ ਪਹਿਲਾਂ ਹਰ ਇੱਕ ਵਿਅਕਤੀ ਨੂੰ ਉਹਦਾ ਮੁਆਵਜ਼ਾ ਉਹਦੇ ਘਰ ਤੱਕ, ਉਹਦੇ ਖਾਤੇ ਤੱਕ ਪਹੁੰਚ ਜਾਣਾ ਚਾਹੀਦਾ। ਚਾਹੇ ਉਹ ਕਿਸਾਨ ਹੈ, ਚਾਹੇ ਆਮ ਲੋਕ ਹੈ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਕਿਸੇ ਦਾ ਘਰ ਡਿੱਗਿਆ, ਘਰ ਡੈਮੇਜ ਹੋਇਆ, ਚਾਹੇ ਉਹ ਡੰਗਰਾਂ ਦਾ ਮੁਆਵਜ਼ਾ ਹੈ, ਚਾਹੇ ਉਹ ਖੇਤੀਬਾੜੀ ਦਾ ਮੁਆਵਜ਼ਾ ਹੈ, ਚਾਹੇ ਮਸ਼ੀਨਰੀ ਦਾ। ਪਰ ਇਸ ਪੱਤਰ ਦੇ ਵਿੱਚ ਅਜੇ ਤੱਕ ਜੋ ਪੱਤਰ ਸਾਡੇ ਸਾਹਮਣੇ ਆ, ਇਸ ਪੱਤਰ ਦੇ ਵਿੱਚ ਕੋਈ ਮਸ਼ੀਨਰੀ ਦਾ ਜ਼ਿਕਰ ਨਹੀਂ, ਇਸ ਪੱਤਰ ਦੇ ਵਿੱਚ ਕੋਈ ਵੀ ਡੰਗਰ ਪਸ਼ੂ ਦਾ ਜਿਹੜਾ ਜ਼ਿਕਰ ਨਹੀਂ ਕੀਤਾ, ਪਰ ਜਿਹੜਾ ਵੀ ਜ਼ਿਕਰ ਕੀਤਾ ਉਸ ਦੇ ਬਾਰੇ ਜਾਣਕਾਰੀ ਤੁਹਾਨੂੰ ਜ਼ਰੂਰ ਦੇਵਾਂਗੇ। ਸੋ ਇਹਦੇ 'ਚ ਇਹ ਲਿਖਿਆ ਕਿ ਇੱਕ ਅੱਠ ਦੋ ਹਜ਼ਾਰ ਪੱਚੀ ਤੋਂ ਬਾਅਦ, ਕਹਿਣ ਦਾ ਭਾਵ ਕਿ ਇੱਕ ਅਗਸਤ ਦੋ ਹਜ਼ਾਰ ਪੱਚੀ ਤੋਂ ਬਾਅਦ ਹੜ੍ਹਾਂ ਦੇ ਨਾਲ ਤੇ ਬਾਰਿਸ਼ ਦੇ ਨਾਲ ਜਿਸ ਦਾ ਵੀ ਪੰਜਾਬ ਦੇ ਵਿੱਚ ਜਿਹੜਾ ਵੀ ਨੁਕਸਾਨ ਹੋਇਆ ਉਸ ਦਾ ਮੁਆਵਜ਼ਾ, ਜਿਹੜਾ ਪਹਿਲਾਂ ਮੁਆਵਜ਼ੇ ਦੀਆਂ ਦਰਾਂ ਬਹੁਤ ਘੱਟ ਸੀ, ਅਕਸਰ ਦੇਖਿਆ ਜਾਂਦਾ ਕਿ ਵੱਖ-ਵੱਖ ਜਿਹੜੇ ਮਾਹਿਰ ਨੇ ਤੇ ਪਿਛਲੇ ਕਾਫੀ ਦਿਨਾਂ ਤੋਂ ਵੱਖ-ਵੱਖ ਡਿਬੇਟਾਂ ਦੇ ਉੱਪਰ ਇਹ ਗੱਲਬਾਤ ਕਰਦੇ ਸੀ ਕਿ ਸਰਕਾਰ ਦਾ ਰੇਟ ਪੈਂਹਠ ਸੌ ਰੁਪਏ ਹੈ ਜਾਂ ਛੇ ਹਜ਼ਾਰ ਰੁਪਏ ਜਾਂ ਪੰਜ ਹਜ਼ਾਰ ਰੁਪਏ ਜਾਂ ਦਸ ਹਜ਼ਾਰ ਰੁਪਏ, ਤਾਂ ਉਹਨਾਂ ਦਰਾਂ ਨੂੰ ਵਧਾ ਕੇ ਚਾਲੀ ਹਜ਼ਾਰ ਰੁਪਏ ਪ੍ਰਤੀ ਘਰ ਕੀਤਾ ਗਿਆ ਹੈ। ਸੋ ਇਹਦੇ ਵਿੱਚ ਜਿਹੜੇ ਨੁਕਸਾਨ ਹੈ, ਮੁਆਵਜ਼ਾ ਹੈ, ਉਹਦੀਆਂ ਦਰਾਂ ਜਿਹੜੀਆਂ ਹੇਠ ਲਿਖਿਆ ਉਹਦੀ ਵੀ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਸੋ ਸਭ ਤੋਂ ਪਹਿਲਾਂ ਜੇਕਰ ਕਿਸੇ ਦਾ ਘਰ ਪੂਰੀ ਤਰ੍ਹਾਂ ਡਿੱਗ ਜਾਂਦਾ, ਪੂਰੀ ਤਰ੍ਹਾਂ ਡੈਮੇਜ ਹੋ ਜਾਂਦਾ, ਤਾਂ ਪੰਜਾਬ ਸਰਕਾਰ ਨੇ ਉਸ ਦਾ ਮੁਆਵਜ਼ਾ ਇੱਕ ਲੱਖ ਵੀਹ ਹਜ਼ਾਰ ਰੁਪਏ ਪ੍ਰਤੀ ਘਰ ਕੀਤਾ।
ਪਰ ਹੁਣ ਇਹ ਮੁਆਵਜ਼ਾ ਬਹੁਤ ਘੱਟ ਹੈ। ਆਪਾਂ ਪਹਿਲਾਂ ਇਸ ਤੇ ਗੱਲਬਾਤ ਕੀਤੀ ਹੈ ਕਿ ਪੰਜਾਬ ਦੇ ਵਿੱਚ, ਇਕੱਲਾ ਪੰਜਾਬ ਨਹੀਂ, ਬਾਹਰਲੇ ਸੂਬਿਆਂ ਵਿੱਚ ਵੀ, ਪਰ ਆਪਾਂ ਗੱਲ ਪੰਜਾਬ ਦੀ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਕੋਈ ਪਿੰਡ ਆ, ਕੋਈ ਸ਼ਹਿਰ ਆ, ਕੋਈ ਕਸਬਾ, ਕਿਤੇ ਵੀ ਅਗਰ ਤੁਸੀਂ ਇੱਕ ਛੋਟਾ ਘਰ ਬਣਾਉਣਾ ਤਾਂ ਉਸ ਦੇ ਲਈ ਤੁਹਾਨੂੰ ਅੱਠ ਤੋਂ ਦਸ ਲੱਖ ਰੁਪਇਆ ਘੱਟੋ ਘੱਟ ਜ਼ਰੂਰਤ ਹੈ। ਪਰ ਪੰਜਾਬ ਸਰਕਾਰ ਤੁਹਾਨੂੰ ਉਸ ਫੁੱਲੀ ਡੈਮੇਜ ਘਰ ਦੇ ਲਈ ਤੁਹਾਨੂੰ ਇੱਕ ਲੱਖ ਵੀਹ ਹਜ਼ਾਰ ਰੁਪਇਆ ਪ੍ਰਤੀ ਘਰ ਦੇਣ ਦਾ ਜਿਹੜਾ ਮੁਆਵਜ਼ਾ ਦੇਣ ਦਾ ਐਲਾਨ ਕੀਤਾ, ਉਹ ਇਸ ਪੱਤਰ ਦੇ ਵਿੱਚ ਲਿਖਿਆ। ਤਾਂ ਇਸ ਤੋਂ ਵੱਧ ਮੁਆਵਜ਼ਾ ਮੈਨੂੰ ਲੱਗਦਾ ਸਰਕਾਰ ਤੁਹਾਨੂੰ ਨਹੀਂ ਦੇ ਸਕਦੀ। ਸੋ ਇਸ ਤੋਂ ਬਾਅਦ ਜੇਕਰ ਇਹ 'ਚ ਲਿਖਿਆ ਪਾਰਟਲੀ ਡੈਮੇਜ ਹਾਊਸ, ਜੇਕਰ ਕਿਸੇ ਦਾ ਘਰ ਥੋੜਾ ਬਹੁਤਾ ਡੈਮੇਜ ਹੋਇਆ, ਘਰ ਨੂੰ ਨੁਕਸਾਨ ਪਹੁੰਚਿਆ, ਚਾਹੇ ਉਹ ਛੱਤ ਨੂੰ ਨੁਕਸਾਨ ਪਹੁੰਚਿਆ, ਚਾਹੇ ਘਰ ਦੇ ਕਿਸੇ ਹਿੱਸੇ ਨੂੰ ਨੁਕਸਾਨ ਪਹੁੰਚਿਆ, ਤਾਂ ਉਹਦੇ 'ਚ ਪ੍ਰਤੀ ਨੁਕਸਾਨ ਚਾਲੀ ਹਜ਼ਾਰ ਰੁਪਏ ਪਰ ਹਾਊਸ, ਇੱਕ ਘਰ ਦੇ ਵਿੱਚ ਚਾਲੀ ਹਜ਼ਾਰ ਰੁਪਈਆ ਤੁਹਾਨੂੰ ਮਿਲਣਾ। ਉਹ ਚਾਹੇ ਛੱਤ ਦਾ ਨੁਕਸਾਨ ਹੈ, ਚਾਹੇ ਕੰਧ ਦਾ ਨੁਕਸਾਨ ਹੈ, ਚਾਹੇ ਫਰਸ਼ ਦਾ ਨੁਕਸਾਨ ਹੈ, ਜਿਹੜਾ ਵੀ ਨੁਕਸਾਨ ਹੈਗਾ ਉਹ ਚਾਲੀ ਹਜ਼ਾਰ ਰੁਪਈਆ ਪ੍ਰਤੀ ਘਰ ਤੁਹਾਨੂੰ ਮਿਲਣਾ ਹੈ। ਹੁਣ ਇਹ ਵੀ ਆਪਾਂ ਇਹ ਸਕਦੇ ਹਾਂ ਕਿ ਘੱਟ ਹੈ। ਜੇਕਰ ਮਾਰਕੀਟ ਦੇ ਹਿਸਾਬ ਨਾਲ ਲਾਈਏ ਤਾਂ ਮਾਰਕੀਟ ਦੇ ਵਿੱਚ ਜੇਕਰ ਇੱਕ ਘਰ ਦੀ ਕੋਈ ਕੰਧ ਬਿਲਕੁਲ ਡਿੱਗ ਜਾਂਦੀ ਹੈ ਜਾਂ ਥੋੜਾ ਜਿਹਾ ਵੀ ਨੁਕਸਾਨ ਪਹੁੰਚਦਾ ਹੈ ਤਾਂ ਘੱਟੋ ਘੱਟ ਲੱਖ ਰੁਪਇਆ ਘੱਟੋ ਘੱਟ ਜਿਹੜਾ ਹੈਗਾ ਉਹਦੇ ਲਈ ਖਰਚਾ ਆਉਂਦਾ। ਪਰ ਪੰਜਾਬ ਸਰਕਾਰ, ਮੈਂ ਪਹਿਲਾਂ ਕਿਹਾ ਕਿ ਤੁਹਾਡਾ ਪੂਰਾ ਖਰਚਾ ਪੂਰਾ ਨਹੀਂ ਕਰ ਸਕਦੀ। ਸਰਕਾਰ ਤੁਹਾਨੂੰ ਮੁਆਵਜ਼ਾ ਦੇ ਸਕਦੀ ਹੈ, ਪਰ ਸਰਕਾਰ ਤੁਹਾਡਾ ਪੂਰਾ ਘਰ ਪੂਰਾ ਨਹੀਂ ਕਰ ਸਕਦੀ। ਇਸ ਲਈ ਇਹ ਚਾਲੀ ਹਜ਼ਾਰ ਰੁਪਇਆ ਪ੍ਰਤੀ ਘਰ ਪੰਜਾਬ ਸਰਕਾਰ ਨੇ ਐਲਾਨ ਕੀਤਾ। ਤਾਂ ਇਹਦੇ ਵਿੱਚ ਇਹਨਾਂ ਨੇ ਲਿਖਿਆ ਅਦਰ ਦੈਨ ਹਟਸ, ਜੇਕਰ ਕੋਈ ਝੁੱਗੀ ਝੌਂਪੜੀ ਜਾਂ ਉਹਦੇ ਵਿੱਚ ਪਸ਼ੂਆਂ ਦੇ ਲਈ ਜਿਹੜੀਆਂ ਸ਼ੈੱਡ ਵਗੈਰਾ ਬਣਾਏ ਜਾਂਦੇ ਨੇ, ਉਹਦੇ ਲਈ ਵੀ ਸਰਕਾਰ ਨੇ ਐਲਾਨ ਕੀਤਾ। ਉਹਨਾਂ ਨੇ ਲਿਖਿਆ damage destroy huts, cattle and attached with house। ਜੇਕਰ ਤੁਹਾਡੇ ਘਰ ਦੇ ਨਾਲ ਤੁਸੀਂ ਕੋਈ ਪਸ਼ੂਆਂ ਦਾ ਸ਼ੈੱਡ ਬਣਾਇਆ, ਕੋਈ ਪਸ਼ੂਆਂ ਦੇ ਲਈ ਝੁੱਗੀ ਝੌਂਪੜੀ ਬਣਾਈ ਹੈ, ਤਾਂ ਉਹਦੇ ਲਈ ਲਿਖਿਆ as per latest S D R F guidelines। ਜੋ ਐਸਡੀਆਰਐਫ ਦੀ ਗਾਈਡਲਾਈਨਸ ਹੈ, ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਦੇਸ਼ ਦੇ ਵਿੱਚ ਐਨਡੀਆਰਐਫ ਤੇ ਐਸਡੀਆਰਐਫ ਜਿਹੜੀਆਂ ਦੋ ਕੰਪਨੀਆਂ ਨੇ ਜੋ ਡਿਜ਼ਾਸਟਰ ਮੈਨੇਜਮੈਂਟ ਵਿੱਚ ਆਉਂਦੀਆਂ, ਉਹਨਾਂ ਦੀ ਗਾਈਡਲਾਈਨਸ ਹਰ ਇੱਕ ਸੂਬੇ ਦੇ ਗਾਈਡਲਾਈਨਸ ਤੋਂ ਵੱਖਰੀ ਹੁੰਦੀ ਹੈ। ਉਹਨਾਂ ਦੀ ਗਾਈਡਲਾਈਨਸ ਕਿਸੇ ਵੀ ਸਰਕਾਰ ਨਾਲ ਮੇਲ ਨਹੀਂ ਖਾਂਦੀ। ਇਸੇ ਕਰਕੇ ਪੰਜਾਬ ਸਰਕਾਰ ਨੇ ਲਿਖ ਦਿੱਤਾ ਕਿ ਜੇਕਰ ਤੁਹਾਡਾ ਪਸ਼ੂਆਂ ਦੇ ਝੁੱਗੀ ਝੌਂਪੜੀ ਸ਼ੈੱਡ ਨੂੰ ਲੈ ਕੇ ਜਾਂ ਕੋਈ ਹੋਰ ਨੁਕਸਾਨ ਹੋਇਆ ਤਾਂ ਉਹ ਤੁਹਾਨੂੰ ਐਸਡੀਆਰਐਫ ਦੀ ਗਾਈਡਲਾਈਨਸ ਮੁਤਾਬਕ ਦਿੱਤਾ ਜਾਣਾ। ਹੁਣ ਇਹ ਮੁਆਵਜ਼ਾ ਜਿਹੜਾ ਮਿਲਣਾ ਹੈ, ਮਿਲਣਾ ਕਦੋਂ ਆ, ਇਹਦੇ ਲਈ ਸਮਾਂ ਕਿੰਨਾ ਨਿਰਧਾਰਤ ਕੀਤਾ? ਵੈਸੇ ਤਾਂ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਆਪਾਂ ਅਕਸਰ ਦੇਖਿਆ ਕਿ ਸਮੇਂ ਮੁਤਾਬਕ ਕੋਈ ਚੀਜ਼ ਨਹੀਂ ਹੁੰਦੀ। ਅੱਜ ਤੱਕ ਕਦੇ ਵੀ ਸ਼ਾਇਦ ਕੋਈ ਸਮੇਂ ਮੁਤਾਬਕ ਨਹੀਂ ਹੋਈ, ਪਰ ਫਿਰ ਵੀ ਪੰਜਾਬ ਸਰਕਾਰ ਨੇ ਇੱਕ ਸਮਾਂ ਨਿਰਧਾਰਤ ਕੀਤਾ। ਹੁਣ ਸਮਾਂ ਨਿਰਧਾਰਤ ਕਿੰਨਾ ਕੀਤਾ, ਕਿੱਥੇ ਕਿੰਨੇ ਦਿਨ ਲੱਗਣੇ ਆ, ਡੀਸੀ ਦਫ਼ਤਰ 'ਚ ਕਿੰਨੇ ਦਿਨ ਲੱਗਣਗੇ ਜਾਂ ਹੋਰ ਸਮਾਂ ਕਿੰਨਾ ਲੱਗੇਗਾ, ਇਹ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਇਸ ਤੋਂ ਬਾਅਦ ਇੱਕ ਜਾਣਕਾਰੀ ਪੰਜਾਬ ਦੇ ਵਿੱਚ ਮੌਸਮ ਕਿੱਦਾਂ ਦਾ ਰਹਿਣ ਵਾਲਾ, ਆਉਣ ਵਾਲੇ ਦਿਨਾਂ ਦੇ ਵਿੱਚ ਧੁੱਪ, ਠੰਡ, ਸਰਦੀ, ਬਾਰਿਸ਼ ਕਿੱਦਾਂ ਦਾ ਮੌਸਮ ਹੋਣ ਵਾਲਾ, ਉਹ ਵੀ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਮੌਸਮ ਵਿਭਾਗ ਦੇ ਅਧਿਕਾਰੀਆਂ ਤੋਂ ਲੈ ਕੇ ਪੂਰੀ ਉਹਨਾਂ ਨਾਲ ਜਿਹੜੀ ਗੱਲਬਾਤ ਕਰਾਵਾਂਗੇ, ਪੂਰੀ ਜਾਣਕਾਰੀ ਦੇਵਾਂਗੇ। ਪੂਰੇ ਪੰਜਾਬ ਦੇ ਵਿੱਚ ਅਸੈਸਮੈਂਟ ਚੱਲ ਰਹੀ ਹੈ। ਪੰਜਾਬ ਸਰਕਾਰ ਦੇ ਅਧਿਕਾਰੀ, ਮੁਲਾਜ਼ਮ ਜਿਨ੍ਹਾਂ ਦੀ ਡਿਊਟੀ ਸੰਬੰਧਿਤ ਡਿਪਟੀ ਕਮਿਸ਼ਨਰ ਦਫ਼ਤਰ ਵੱਲੋਂ ਲੱਗੀ ਹੈ, ਉਹ ਘਰਾਂ 'ਚ ਜਾ ਰਹੇ ਆ। ਹਰ ਘਰ 'ਚ ਉਹਦੀ ਵੀਡੀਓਗ੍ਰਾਫੀ ਹੋ ਰਹੀ ਹੈ, ਫੋਟੋਗ੍ਰਾਫੀ ਹੋ ਰਹੀ ਹੈ। ਸਿਰਫ ਇੰਨਾ ਨਹੀਂ ਕਿ ਫੋਟੋਗ੍ਰਾਫੀ ਖਿੱਚੇ, ਤਾਂ ਪੰਜਾਬ ਸਰਕਾਰ ਵੱਲੋਂ ਸੀ, ਕੇਂਦਰ ਸਰਕਾਰ ਵੱਲੋਂ ਵੀ ਇੱਕ ਬਕਾਇਦਾ ਐਪ ਲਾਂਚ ਕੀਤੀ ਹੈ। ਉਸ ਐਪ ਦੇ ਮੁਤਾਬਕ ਜਿਹੜੀ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਹੋ ਰਹੀ ਹੈ, ਤਾਂ ਕਿ ਉਸ ਦਾ ਸਮਾਂ, ਦਿਨ, ਪੂਰਾ ਐਕਚੁਅਲ ਟਾਈਮ ਕਿ ਕਿੰਨੇ ਸਮੇਂ, ਕਿੰਨੇ ਵੱਜ ਕੇ ਕਿੰਨੇ ਮਿੰਟ, ਕਿੰਨੇ ਸੈਕਿੰਡ ਤੇ ਜਿਹੜੀ ਫੋਟੋ ਜਾਂ ਵੀਡੀਓ ਜਿਹੜੀ ਉਹ ਬਣਾਈ ਗਈ ਹੈ ਤੇ ਕਿਸ ਘਰ ਦੀ ਹੈ, ਉਹਦੀ ਲੋਕੇਸ਼ਨ ਕੀ ਹੈ, ਉਹ ਸਾਰਾ ਕੁਝ ਉਸ ਦੇ ਵਿੱਚ ਐਪ ਦੇ ਵਿੱਚ ਜਿਹੜਾ ਪੂਰਾ ਜਮ੍ਹਾਂ ਹੁੰਦਾ, ਤਾਂ ਕਿ ਉਹ ਵੀ ਕਦੇ ਵੀ ਉਹਦੀ ਦਿੱਕਤ ਕੋਈ ਨਾ ਆਵੇ। ਸੋ ਹੁਣ ਸਮਾਂ ਕਿੰਨਾ ਲੱਗਣਾ? ਪੰਜਾਬ ਸਰਕਾਰ ਨੇ ਪੀਡਬਲਯੂਡੀ ਅਧਿਕਾਰੀਆਂ ਨੂੰ ਇਲਾਕੇ ਦਾ ਦੌਰਾ ਕਰਨ ਦੇ ਲਈ ਚੌਦਾਂ ਦਿਨ ਦਿੱਤੇ ਆ। ਪੰਦਰਾਂ ਤਰੀਕ ਤੋਂ ਸ਼ੁਰੂ ਹੋਇਆ, ਚੌਦਾਂ ਦਿਨ ਉਹਨਾਂ ਨੂੰ ਦਿੱਤੇ ਆ। ਇਹਦਾ ਮਤਲਬ ਇਹ ਕਿ ਉਨੱਤੀ ਸਤੰਬਰ ਤੱਕ ਪੂਰੇ ਪੰਜਾਬ ਦੇ ਵਿੱਚ ਹਰ ਘਰ ਦੇ ਵਿੱਚ ਮੁਲਾਜ਼ਮ ਜਾਂ ਅਧਿਕਾਰੀ ਜਿਹਦੀ ਡਿਊਟੀ ਲੱਗੀ ਹੈ, ਉਹਨੇ ਆਪਣਾ ਦੌਰਾ ਕਰਨਾ ਹੈ, ਫੋਟੋਗ੍ਰਾਫੀ ਕਰਨੀ ਹੈ, ਵੀਡੀਓਗ੍ਰਾਫੀ ਕਰਨੀ ਹੈ ਤੇ ਪਰਫਾਰਮਾ ਭਰ ਕੇ ਆਪਣਾ ਪੂਰਾ ਰਿਕਾਰਡ ਜਿਹੜਾ ਉਹ ਰੱਖਣਾ। ਇਸ ਤੋਂ ਬਾਅਦ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਪ੍ਰਭਾਵਿਤ ਮਕਾਨਾਂ ਦਾ ਵੀਹ ਪ੍ਰਤੀਸ਼ਤ ਨਿਰੀਖਣ, ਜਿਹੜੇ ਮੁਲਾਜ਼ਮਾਂ ਦੇ ਉੱਪਰ ਉੱਚ ਅਧਿਕਾਰੀ ਲਾਏ ਆ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਕਿ ਜੇਕਰ ਤੁਹਾਡੇ ਹੇਠਲੇ ਮੁਲਾਜ਼ਮਾਂ ਨੇ ਸੌ ਘਰ ਦਾ ਪਰਫਾਰਮਾ ਭਰ ਕੇ ਦਿੱਤਾ ਤਾਂ ਤੁਸੀਂ ਘੱਟੋ ਘੱਟ ਵੀਹ ਮਕਾਨਾਂ ਦਾ ਨਿਰੀਖਣ ਜ਼ਰੂਰ ਕਰਨਾ ਕਿ ਕੀ ਜਿਹੜੇ ਫਾਰਮ ਭਰੇ ਆ ਇਹ ਸਹੀ ਨੇ ਜਾਂ ਗਲਤ ਨੇ। ਸੋ ਉਹਨਾਂ ਨੂੰ ਵੀ ਪੰਜ ਦਿਨ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ। ਉਸ ਤੋਂ ਬਾਅਦ public display for inaction objection, ਉਹਨਾਂ ਚੌਦਾਂ ਦਿਨਾਂ ਤੋਂ ਬਾਅਦ ਪੰਜ ਦਿਨ ਤੇ ਉਹਨਾਂ ਪੰਜ ਦਿਨਾਂ ਤੋਂ ਬਾਅਦ ਆਮ ਲੋਕਾਂ ਨੂੰ ਸੱਤ ਦਿਨ ਦਿੱਤੇ ਆ ਕਿ ਤੁਸੀਂ ਇਤਰਾਜ਼ ਕਰ ਸਕਦੇ ਹੋ। ਇਤਰਾਜ਼ ਕਿੱਥੇ ਕਰੋਗੇ? ਡਿਪਟੀ ਕਮਿਸ਼ਨਰ ਆਫਿਸ ਕਰ ਸਕਦੇ ਹੋ, ਤਹਿਸੀਲਦਾਰ ਦੇ ਕਰ ਸਕਦੇ ਹੋ, ਐਸਡੀਐਮ ਦੇ ਕਰ ਸਕਦੇ ਹੋ, ਬੀਡੀਪੀ ਦੇ ਕਰ ਸਕਦੇ ਹੋ, ਡੀਡੀਪੀਓ ਦੇ ਕਰ ਸਕਦੇ ਹੋ, ਸ਼ਹਿਰੀ ਲੋਕ ਨਗਰ ਨਿਗਮ ਕਰ ਸਕਦੇ ਆ, ਮਿਊਨਿਸਪਲ ਕਮੇਟੀ ਕਰ ਸਕਦੇ ਆ। ਜਿੱਥੇ ਵੀ ਤੁਹਾਨੂੰ ਜਿਹੜਾ ਸਰਕਾਰੀ ਅਦਾਰਾ ਪੈਂਦਾ ਤਾਂ ਉੱਥੇ ਤੁਸੀਂ ਉਹਦਾ ਇਤਰਾਜ਼ ਫਾਈਲ ਕਰ ਸਕਦੇ ਹੋ। ਲੋਕਾਂ ਨੂੰ ਇਤਰਾਜ਼ ਦੇਣ ਦੇ ਲਈ ਸੱਤ ਦਿਨ ਦਾ ਜਿਹੜਾ ਸਮਾਂ ਉਹ ਦਿੱਤਾ ਗਿਆ। ਤਾਂ ਇਸ ਤੋਂ ਬਾਅਦ ਉਹ ਇਤਰਾਜ਼ ਜਿਹੜੇ ਲੋਕਾਂ ਵੱਲੋਂ ਆਉਣਗੇ, ਉਹਨਾਂ ਇਤਰਾਜ਼ਾਂ ਤੇ ਫਿਰ ਦੌਰਾ ਹੋਏਗਾ, ਉਹ ਇਤਰਾਜ਼ ਦੂਰ ਕਰਨੇ ਹੋਣਗੇ। ਤਾਂ ਉਹ ਇਤਰਾਜ਼ ਕਰਨ ਦੇ ਲਈ ਦੁਬਾਰਾ ਫਿਰ ਸੰਬੰਧਿਤ ਮੁਲਾਜ਼ਮਾਂ ਨੂੰ ਛੇ ਦਿਨ ਦਾ ਸਮਾਂ ਜਿਹੜਾ ਪੰਜਾਬ ਸਰਕਾਰ ਨੇ ਨਿਰਧਾਰਤ ਕੀਤਾ। ਸੋ ਇਸ ਤੋਂ ਬਾਅਦ ਜਦੋਂ ਸਾਰੇ ਇਤਰਾਜ਼ ਜਿਹੜੇ ਕਲੀਅਰ ਹੋ ਗਏ, ਸਾਰੀਆਂ ਫਾਈਲਾਂ ਤਿਆਰ ਹੋ ਗਈਆਂ, ਤਾਂ ਫਿਰ ਡਿਪਟੀ ਕਮਿਸ਼ਨਰ ਦਫ਼ਤਰ ਨੂੰ ਇਹਨਾਂ ਫਾਈਲਾਂ ਨੂੰ ਕਲੀਅਰ ਕਰਨ ਦੇ ਲਈ ਪੰਜ ਦਿਨ ਦਾ ਸਮਾਂ ਪੰਜਾਬ ਸਰਕਾਰ ਨੇ ਨਿਰਧਾਰਤ ਕੀਤਾ ਕਿ ਪੰਜ ਦਿਨ ਦੇ ਅੰਦਰ ਅੰਦਰ ਸਾਰੀਆਂ ਫਾਈਲਾਂ ਕਲੀਅਰ ਕਰਕੇ, ਤਾਂ ਉਸ ਤੋਂ ਬਾਅਦ ਜਿਹੜਾ ਸਟੇਟ ਕਮੇਟੀ ਹੈ, ਜਿਹੜੀ ਸਟੇਟ ਦੀ ਐਗਜ਼ੈਕਟਿਵ ਕਮੇਟੀ ਬਣਾਈ ਹੈ ਪੰਜਾਬ ਸਰਕਾਰ ਨੇ, ਤਿੰਨ ਦਿਨਾਂ ਦੇ ਅੰਦਰ ਅੰਦਰ ਸਾਰੀਆਂ ਪੇਮੈਂਟਾਂ ਕਲੀਅਰ ਕਰਨੀਆਂ ਹੋਣਗੀਆਂ। ਤਾਂ ਕੁੱਲ ਮਿਲਾ ਕੇ ਚਾਲੀ ਦਿਨ ਦਾ ਸਮਾਂ ਪੰਜਾਬ ਸਰਕਾਰ ਨੇ ਦਿੱਤਾ ਹੈ ਤਾਂ ਕਿ ਆਮ ਲੋਕਾਂ ਤੱਕ ਜਿਹੜਾ ਇਹ ਪੈਸਾ, ਜਿਹੜਾ ਕੋਈ ਵੀ ਮੁਆਵਜ਼ਾ ਹੈ, ਉਹ ਲੋਕਾਂ ਤੱਕ ਪਹੁੰਚੇ। ਹੁਣ ਇਹ ਮੁਆਵਜ਼ਾ ਘੱਟ ਹੈ, ਕਿਸੇ ਨੂੰ ਵੀ ਆਪਾਂ ਕਹਾਂਗੇ ਕਿ ਤੁਹਾਡਾ ਘਰ ਡਿੱਗਿਆ ਤੇ ਤੁਹਾਨੂੰ ਇੱਕ ਲੱਖ ਵੀਹ ਹਜ਼ਾਰ ਰੁਪਈਆ ਮਿਲ ਰਿਹਾ, ਤਾਂ ਸ਼ਾਇਦ ਮੈਨੂੰ ਲੱਗਦਾ ਹਰ ਇੱਕ ਕਹੇਗਾ ਕਿ ਬਿਲਕੁਲ ਘੱਟ ਹੈ। ਇਹ ਕੀ ਜਿਸ ਦਾ ਪੂਰਾ ਘਰ ਡੈਮੇਜ ਹੋ ਗਿਆ, ਪੂਰਾ ਘਰ ਡਿੱਗ ਗਿਆ, ਤਾਂ ਕੀ ਇੱਕ ਲੱਖ ਵੀਹ ਹਜ਼ਾਰ ਚ ਉਹਦਾ ਘਰ ਪੈ ਸਕਦਾ? ਕੀ ਜੇਕਰ ਘਰ ਡੈਮੇਜ ਹੋਇਆ ਤਾਂ ਕੀ ਉਹ ਚਾਲੀ ਹਜ਼ਾਰ ਚ ਉਹ ਘਰ ਸਹੀ ਹੋ ਜਾਏਗਾ? ਸੋ ਇਹ ਜਿਹੜੇ ਸਵਾਲ ਨੇ ਇਹ ਸਦਾ ਸਵਾਲ ਰਹੇ ਨੇ ਤੇ ਸਵਾਲ ਇਹ ਸਦਾ ਹੀ ਜਿਹੜੇ ਨੇ ਇਹ ਖੜੇ ਰਹਿਣੇ ਨੇ। ਉਹ ਸਰਕਾਰਾਂ ਤੱਕ ਵੀ ਰਹਿਣੇ ਆ, ਸਰਕਾਰਾਂ ਚਾਹੇ ਸੂਬਿਆਂ ਦੀਆਂ ਨੇ, ਚਾਹੇ ਕੇਂਦਰ ਦੀਆਂ ਨੇ, ਚਾਹੇ ਉਹ ਕੋਈ ਵੀ ਦਫ਼ਤਰ ਹੈ, ਕੋਈ ਅਧਿਕਾਰੀ ਹੈ, ਆਮ ਲੋਕਾਂ ਦੇ ਸਵਾਲ ਹਮੇਸ਼ਾ ਖੜੇ ਰਹਿੰਦੇ ਆ। ਸੋ ਇਹ ਵੀ ਇੱਕ ਵੱਡਾ ਸਵਾਲ ਹੈ ਕਿ ਡਿੱਗੇ ਹੋਏ ਘਰ ਦਾ ਇੱਕ ਲੱਖ ਵੀਹ ਹਜ਼ਾਰ ਤੇ ਮਾਮੂਲੀ ਡੈਮੇਜ ਜਾਂ ਕੋਈ ਵੀ ਉਸ ਨੂੰ ਜਿਹੜਾ ਨੁਕਸਾਨ ਪਹੁੰਚਿਆ ਉਹਦਾ ਚਾਲੀ ਹਜ਼ਾਰ ਰੁਪਈਆ। ਇਹ ਸਵਾਲ ਨੇ, ਮੈਂ ਪਹਿਲਾਂ ਕਿਹਾ ਕਿ ਸਵਾਲ ਜਿਹੜੇ ਇਹ ਖੜੇ ਰਹਿਣੇ ਆ। ਹੁਣ ਗੱਲ ਇੱਕ ਮੌਸਮ ਦੀ ਕਿ ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਦੁਬਾਰਾ ਫਿਰ ਜਿਹੜਾ ਮੌਸਮ ਵਿਗੜਦਾ ਨਜ਼ਰ ਆ ਰਿਹਾ, ਬੱਦਲਵਾਈ ਹੁੰਦੀ ਨਜ਼ਰ ਆ ਰਹੀ ਹੈ, ਕਿਤੇ ਥੋੜ੍ਹੀ ਬਹੁਤੀ ਬਾਰਿਸ਼, ਮੀਂਹ ਜਿਹੜਾ ਉਹ ਪੈਂਦਾ ਨਜ਼ਰ ਆਉਂਦਾ। ਸੋ ਹੁਣ ਇਹ ਗੱਲ ਕਰਦੇ ਹਾਂ ਕਿ ਪੰਜਾਬ ਦੇ ਮੌਸਮ ਵਿਭਾਗ ਦੇ ਡਾਇਰੈਕਟਰ ਡਾਕਟਰ ਸੁਰਿੰਦਰਪਾਲ ਮੌਸਮ ਬਾਰੇ ਕੀ ਕਹਿੰਦੇ ਆ, ਇੱਕ ਵਾਰ ਉਹਨਾਂ ਤੇ ਨਜ਼ਰ ਮਾਰਦੇ ਹਾਂ। ਡਾਕਟਰ ਸੁਰਿੰਦਰਪਾਲ, ਡਾਇਰੈਕਟਰ ਮੌਸਮ ਵਿਭਾਗ।
ਵਿਭਾਗ ਪੰਜਾਬ ਦੇ ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਚਲ ਜੀ ਡਾਕਟਰ ਸਾਹਿਬ, ਕੀ ਪੰਜਾਬ ਦੇ ਵਿੱਚ ਹੁਣ ਜਿਵੇਂ ਮੌਸਮ ਕੀ ਪਹਿਲੇ ਤੇ ਕੀ ਮੌਨਸੂਨ ਹੈ ਜਾਂ ਵਾਪਸ ਚਲਾ ਗਿਆ ਜੀ?
ਨਹੀਂ, ਮੌਨਸੂਨ ਤਾਂ ਹੈਗਾ ਜੇ, ਮੌਨਸੂਨ ਤਾਂ ਵੈਸਟਰਨ ਪਾਰਟ 'ਚ ਮੌਨਸੂਨ ਜਿਹੜਾ ਹੈਗਾ ਉਹ ਨਿਕਲ ਗਿਆ, ਹੁਣ ਨਿਕਲਣਾ ਸ਼ੁਰੂ ਹੋ ਗਿਆ। ਲੇਕਿਨ ਬਾਕੀ ਪੰਜਾਬ ਜਿਹੜਾ ਹੈਗਾ, ਖਾਸ ਕਰ ਪੰਜਾਬ ਇਹ ਜਿਹੜਾ ਨਾਰਥ ਈਸਟ ਪੰਜਾਬ ਹੈ, ਇਹ ਮੌਨਸੂਨ ਅਜੇ ਕੰਟੀਨਿਊ ਕਰੂਗਾ ਕੁਛ ਟਾਈਮ। ਪਰ ਉਹਦਾ ਇਹ ਹੈਗਾ ਕਿ ਵਿੱਚ ਵਿੱਚ ਮੀਂਹ ਜਿੱਦਾਂ ਹੈਗਾ ਉਹ ਚੱਲੂਗਾ, ਅਜੇ ਵੀ ਚੱਲੂਗਾ ਚੌਵੀ ਪੱਚੀ ਤਰੀਕ ਤੱਕ। ਉਹ ਤੋਂ ਬਾਅਦ ਫਿਰ
ਮੌਸਮ ਕਿੰਨੀ ਜੀ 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 ਜੀ
ਉਹ ਤੋਂ ਬਾਅਦ ਫਾਈਨਲੀ ਵਿਡਰੋ ਕਰੂਗਾ।
ਜੀ ਜੀ। ਮੌਸਮ ਕਿ ਕਿੰਨੀ ਕੁ ਦੇਰ ਤੱਕ ਮੌਨਸੂਨ ਅਜੇ ਪੰਜਾਬ ਦੇ ਵਿੱਚ ਰਹਿਣ ਦੀ ਸੰਭਾਵਨਾ, ਕੋਈ ਦਸ ਦਿਨ, ਪੰਦਰਾਂ ਦਿਨ, ਵੀਹ ਦਿਨ?
ਨਹੀਂ, ਘੱਟੋ ਘੱਟ ਤੁਸੀਂ ਪੱਚੀ ਤਰੀਕ ਤੋਂ ਬਾਅਦ ਤਾਂ, ਵੈਸੇ ਵੀਹ ਤਰੀਕ ਤੋਂ ਬਾਅਦ ਤਾਂ ਓਵਰਆਲ ਮੌਨਸੂਨ 'ਚ ਕਮੀ ਆਊਗੀ, ਲੇਕਿਨ ਫਿਰ ਉਹ ਤੋਂ ਬਾਅਦ ਜਿਹੜਾ ਹੈਗਾ ਵੀਹ ਤਰੀਕ ਤੋਂ ਬਾਅਦ ਵਿਡਰੋਲ ਵੀ ਹੈਗਾ ਬਹੁਤ ਅਰਲੀ।
ਜੀ।
ਮੈਨੂੰ ਲੱਗਦਾ ਕਿ ਜਿਹੜਾ ਹੈਗਾ ਚੌਵੀ ਪੱਚੀ ਤਰੀਕ ਤੋਂ ਬਾਅਦ ਜਿਹੜਾ ਹੈਗਾ ਮੌਨਸੂਨ ਵਰਚੁਅਲੀ ਸਾਰੇ ਪੰਜਾਬ ਹਰਿਆਣਾ ਤੋਂ ਵਿਡਰੋ ਕਰ ਜਾਊਗਾ। ਅਜੇ ਤੱਕ ਮੌਨਸੂਨ ਜਿਹੜਾ ਵੈਸਟਰਨ ਪਾਰਟ ਤੋਂ ਨਿਕਲ ਰਿਹਾ।
ਜੀ ਉਹ ਮਤਲਬ ਮੰਨਿਆ ਜਾਵੇ ਕਿ ਪੰਜਾਬ ਤੇ ਹਰਿਆਣਾ ਦੇ ਵਿੱਚ ਇਸ ਸਮੇਂ ਜਿਹੜਾ ਪੂਰਾ ਸਤੰਬਰ ਮੌਨਸੂਨ ਚੱਲੇਗਾ?
ਨਹੀਂ, ਇਹ ਤਾਂ ਮਤਲਬ ਐਟਲੀਸਟ ਇੱਕ ਵੀਕ ਤੁਸੀਂ ਇਹਦਾ ਅਸਰ ਦੇਖ ਸਕਦੇ ਹੋ, ਖਾਸ ਕਰ ਜਿਹੜਾ ਨਾਰਦਰਨ ਬੈਲਟ ਹੈਗੀ ਹੈ, ਜਿੱਦਾਂ ਹਰਿਆਣਾ ਦੀ ਬੈਲਟ ਹੈਗੀ ਹੈ, ਨਾਰਦਰਨ ਬੈਲਟ ਜਿਹੜੀ ਨਾਰਥ ਈਸਟਰਨ ਕਹਿ ਲਓ, ਸਾਊਥ ਤੱਕ ਲੈ ਲਓ ਤੁਸੀਂ, ਪੰਚਕੂਲਾ, ਅੰਬਾਲਾ, ਕਰਨਾਲ, ਉਹ ਤੋਂ ਬਾਅਦ ਕੁਰੂਕਸ਼ੇਤਰਾ, ਪਾਣੀਪਤ, ਸੋਨੀਪਤ, ਫਰੀਦਾਬਾਦ, ਇਹ ਇਲਾਕੇ ਜਿਹੜੇ ਹੈਗੇ ਅਜੇ ਵੀ ਰੁਕੇ।
ਜੀ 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 ਜੀ
ਪੰਜਾਬ ਦਾ ਲੈ ਲਓ ਤੁਸੀਂ ਮੋਹਾਲੀ, ਰੂਪਨਗਰ, ਉਹ ਤੋਂ ਬਾਅਦ ਨਵਾਂ ਸ਼ਹਿਰ, ਫਿਰ ਉੱਧਰ ਆ ਜਾਓ ਆਪਣਾ ਪਠਾਨਕੋਟ, ਗੁਰਦਾਸਪੁਰ, ਇਹ ਇਲਾਕਿਆਂ ਵਿੱਚ ਹੀ ਚਾਂਸ ਹੈਗਾ ਆ।
ਜੀ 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 ਜੀ। ਤੇ ਪੰਜਾਬ ਦੇ ਵਿੱਚ ਹੁਣ ਬਾਰਿਸ਼ ਜਿਹੜੀ ਹੈਗੀ ਹੈ ਕਿੰਨੀ ਕੁ ਹੋਣ ਦੀ ਸੰਭਾਵਨਾ ਹੈ? ਪਤਾ ਲੱਗਿਆ ਕਿ ਚੌਵੀ ਘੰਟੇ ਦਾ ਅਲਰਟ ਦੁਬਾਰਾ ਫਿਰ ਹੈ ਪੰਜਾਬ।
ਨਹੀਂ, ਉਹ ਵਿੱਚ ਵਿੱਚ ਜਿਹੜਾ ਹੈਗਾ ਇੱਕ ਅੱਧਾ ਸਪੈਲ ਜਿਹੜਾ ਹੈਗਾ ਮੋਡਰੇਟ ਟੂ ਹੈਵੀ ਰੇਨ ਦਾ ਵੀ ਹੋ ਸਕਦਾ ਹੈ, ਕਿਉਂਕਿ ਜਿਹੜੇ ਹੁਣ ਜਿਹੜੀ ਮੌਨਸੂਨ ਹੈਗੀ ਹੈ ਨਾ, ਉਹ ਜਿਹੜੀ ਮੌਨਸੂਨ ਹੁਣ ਵੈਸੇ ਹੀ ਘੱਟ ਹੈਗੀ ਹੈ, ਤਾਂ ਉਹਦੇ ਕਰਕੇ ਕਈ ਵਾਰ ਇਹ ਹੋ ਜਾਂਦਾ ਕਿ ਥੰਡਰਸਟੋਰਮ ਐਕਟੀਵਿਟੀ ਹੋ ਜਾਂਦੀ ਹੈ, ਉਹ ਇੱਕ ਥਾਂ 'ਤੇ ਕਈ ਵਾਰ ਜਿਹੜਾ ਮੀਂਹ ਪੈ ਜਾਂਦਾ, ਉਹ ਉਹਦੇ ਚਾਂਸ ਹੈਗੇ ਕਿ ਇੱਕ ਦੋ ਥਾਂ 'ਤੇ ਹੈਵੀ ਸਪੈਲ ਦਾ ਵੀ ਚਾਂਸਿਸ ਹੈਗੇ। ਇਹ ਜਿਹੜੇ ਜ਼ਿਲ੍ਹੇ ਮੈਂ ਤੁਹਾਨੂੰ ਦੱਸੀ, ਇਹਨਾਂ ਜ਼ਿਲ੍ਹੇ ਵਿੱਚ ਜ਼ਿਆਦਾ ਚਾਂਸ ਹੈਗਾ।
ਜੀ
ਬਾਕੀ ਪੰਜਾਬ 'ਚ ਕੋਈ ਇੱਦਾਂ ਦਾ ਕੋਈ ਪ੍ਰੋਬਲਮ ਨਹੀਂ ਹੈਗੀ ਹੈ, ਬਾਰਿਸ਼ ਦਾ ਕੋਈ ਜ਼ਿਆਦਾ ਸੰਭਾਵਨਾ ਨਹੀਂ ਹੈਗੀ ਹੈ।
ਜੀ। ਪੰਜਾਬ ਦੇ ਇਹਨਾਂ ਇਲਾਕਿਆਂ 'ਚ ਅੱਜ ਸਵੇਰ ਤੋਂ ਬਾਰਿਸ਼ ਪੈ ਰਹੀ ਹੈ, ਕੋਈ ਇਹ ਮਾਮੂਲੀ ਹੈ ਜਾਂ ਕੋਈ ਲੱਗਦਾ ਕਿ ਲੰਬਾ ਸਮਾਂ ਚੱਲ ਸਕਦੀ ਹੈ?
ਨਹੀਂ, ਲੰਬਾ ਸਮੇਂ ਤਾਂ ਨਹੀਂ ਚੱਲੂਗੀ ਹੁਣ ਅੱਗੇ।
ਜੀ
ਤੁਸੀਂ ਵੀ ਦੇਖਿਆ ਹੋਣਾ ਕਿ ਜਦੋਂ ਹੀ ਸਵੇਰ ਨੂੰ ਹੁੰਦਾ ਹੈ, ਫਿਰ ਦੁਪਹਿਰ ਬਾਅਦ ਫਿਰ ਖਤਮ ਹੋ ਜਾਂਦਾ, ਉਹ ਸਿਨੈਰੀਓ ਚੱਲੂਗਾ ਹੁਣ।
ਜੀ ਜੀ ਜੀ
ਕੋਈ ਇੱਦਾਂ ਦਾ ਕੋਈ ਬੜਾ ਰੈਗੂਲਰ ਰੇਨਫਾਲ ਦਾ ਚਾਂਸਿਸ ਬੜੇ ਘੱਟ ਹੈਗੇ ਆ, ਵਿੱਚ ਵਿੱਚ ਜ਼ਰੂਰ ਮੀਂਹ ਦੇ ਚਾਂਸਿਸ ਹੈਗੇ ਆ।
ਜੀ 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 ਜੀ। ਜਿਸ ਤਰ੍ਹਾਂ ਹਿਮਾਚਲ ਤੇ ਉੱਤਰਾਖੰਡ 'ਚ ਬੱਦਲ ਫਟਦੇ ਲਗਾਤਾਰ ਫਿਰ ਦੁਬਾਰਾ ਸ਼ੁਰੂ ਹੋ ਗਿਆ, ਕੱਲ੍ਹ ਵੀ, ਪਰਸੋਂ ਵੀ, ਅੱਜ ਦੇਰ ਰਾਤ ਫੇਰ, ਤਾਂ ਉਹਦਾ ਕੋਈ ਪੰਜਾਬ 'ਚ ਅਸਰ ਦੇਖਣ ਨੂੰ ਮਿਲ ਸਕਦਾ ਹੈ?
ਉਹ ਤਾਂ ਦੇਖੋ ਅਗਰ ਕਿਊਮੂਲੇਟਿਵ ਇਫੈਕਟ ਦੇਖੀਏ ਤਾਂ ਹੋ ਸਕਦਾ, ਕਿਉਂਕਿ ਉਹ ਤਾਂ ਹੁਣ ਉੱਥੇ ਵੀ ਕਾਫੀ ਮੀਂਹ ਪਿਆ, ਤਾਂ ਉਹਦਾ ਇੱਕ ਜਿਹੜਾ ਹੈਗਾ ਨੈਟ ਜਿਹੜਾ ਰਿਜ਼ਲਟ, ਜਿਹੜਾ ਕਿਊਮੂਲੇਟਿਵ ਇਫੈਕਟ ਹੈ, ਉਹ ਜ਼ਰੂਰ ਹੈਗਾ। ਲੇਕਿਨ ਉੱਥੇ ਵੀ ਇਹ ਹੋ ਰਿਹਾ ਕਿ ਹੁਣ ਜਿਹੜਾ ਮੌਨਸੂਨ ਜੋ ਹੈ ਵਰਚੁਅਲੀ ਟੁਵਰਡ ਵਿਡਰੋਲ, ਤਾਂ ਉੱਥੇ ਵੀ ਜਿਹੜੇ ਇੰਟੈਂਸ ਸਪੈਲ ਕਈ ਵਾਰ ਹੋ ਜਾਂਦੇ ਕਿ ਵੀਕ ਮੌਨਸੂਨ 'ਚ ਕਈ ਵਾਰ ਹੁੰਦਾ ਕਿ ਸਾਰੇ ਮੀਂਹ ਨਹੀਂ ਪੈਂਦਾ, ਫਿਰ ਇੱਕ ਥਾਂ 'ਤੇ ਉਹ ਮੀਂਹ ਪੈ ਜਾਂਦਾ, ਤਾਂ ਉਹਦੇ ਕਰਕੇ ਜ਼ਿਆਦਾ ਹੋ ਰਿਹਾ, ਕਿਉਂਕਿ ਥੰਡਰਸਟੋਰਮ ਜਦੋਂ ਹੀ ਹੁੰਦੇ ਆ ਕਮਜ਼ੋਰ ਮੌਨਸੂਨ 'ਚ, ਤਾਂ ਫਿਰ ਅੱਜ ਮੌਨਸੂਨ ਨਿਕਲਦੀ ਹੁੰਦੀ ਹੈ, ਉਹਦੇ ਕਰਕੇ ਹੁੰਦਾ ਹੈ।
ਜੀ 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 ਜੀ। ਸਰ, ਪੰਜਾਬ ਦੇ ਵਿੱਚ ਧੁੰਦ ਕੀ ਲੱਗਦਾ ਕਿ ਇਸ ਵਾਰ ਜਿਹੜੀ ਹੈਗੀ ਹੈ ਜਲਦੀ ਪੈਣ ਦੀ ਸੰਭਾਵਨਾ ਅਕਤੂਬਰ ਦੇ ਆਸ-ਪਾਸ?
ਦੇਖੋ, ਹਮੇਸ਼ਾ ਚਾਂਸਿਸ ਹੁੰਦੇ ਆ, ਜਦੋਂ ਮੋਇਸਚਰ ਜ਼ਿਆਦਾ ਹੁੰਦਾ ਹੈ, ਟੈਂਪਰੇਚਰ ਘੱਟਦੇ ਹੈ, ਤਾਂ ਫਿਰ ਉਹ ਡੈਫੀਨੇਟਲੀ ਹੈ ਕਿ ਜਿਹੜਾ ਜਿਹੜਾ ਉਹਦਾ ਅਸਰ ਜ਼ਰੂਰ ਪੈਂਦਾ ਹੈ। ਪਰ ਦੇਖਦੇ ਹਾਂ ਕਿ ਅੱਗੇ ਕਿੱਦਾਂ ਦਾ ਅਕਤੂਬਰ 'ਚ ਵੈਦਰ ਰਹੂਗਾ, ਉਹ 'ਤੇ ਵੀ ਕਾਫੀ ਡਿਪੈਂਡ ਕਰਦਾ ਹੈ ਅਤੇ ਖਾਸ ਕਰ ਜਿਹੜੀਆਂ ਸਰਦੀਆਂ ਦਾ ਸਰਦੀਆਂ ਦੀ ਬਾਰਿਸ਼ਾਂ ਹੁੰਦੀਆਂ, ਉਹ 'ਤੇ ਵੀ ਬਹੁਤ ਡਿਪੈਂਡ ਕਰਦਾ ਹੈ।
ਜੀ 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 ਇੱਕ ਆਖਰੀ ਸਵਾਲ, ਕੀ ਸਰਦੀ ਇਸ ਵਾਰ ਸਰਦੀ ਆਏਗੀ ਜਾਂ ਸਰਦੀ ਬਹੁਤ ਜ਼ਿਆਦਾ ਪੈਣ ਦੇ ਆਸਾਰ ਨੇ?
ਜੀ। ਅਜੇ ਤੱਕ ਤਾਂ ਕੋਈ ਇਹਦਾ ਕੋਈ ਬੜਾ ਇਮੀਡੀਏਟ ਤਾਂ ਨਹੀਂ ਕੁਝ ਕਹਿ ਸਕਦਾ ਇਸ ਟਾਈਮ, ਕਿਉਂਕਿ ਸਾਡਾ ਫੋਰਕਾਸਟ ਅਸੀਂ ਰਿਲੀਜ਼ ਕਰਦੇ ਹਾਂ ਔਰ ਉਹ ਫੋਰਕਾਸਟ ਆਪਾਂ ਜਿਹੜੇ ਹੈਗੇ ਆ ਹੁਣ ਆਪਾਂ ਰਿਲੀਜ਼ ਵੀ ਕਰਨਗੇ ਵਿੰਟਰ ਦਾ, ਉਹਦੇ ਵਿੱਚ ਕਲੀਅਰ ਹੋਊਗਾ।
ਜੀ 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 ਜੀ
ਪਰ ਅਜੇ ਤੱਕ ਜਿਹੜਾ ਅਗਰ ਕੰਟੀਨਿਊ ਵੀ ਚੱਲਦਾ ਹੈ ਤਾਂ ਫਿਰ ਉਹਦਾ ਅਸਰ ਜ਼ਰੂਰ ਹੁੰਦਾ ਥੋੜ੍ਹਾ ਬਹੁਤ।
ਠੀਕ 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 ਧੰਨਵਾਦ ਤੁਹਾਡਾ।
ਜੀ।
ਠੀਕ ਠੀਕ।
ਸੋ ਆਪਾਂ ਸੁਣਿਆ ਕਿ ਮੌਸਮ ਵਿਭਾਗ ਦੇ ਡਾਇਰੈਕਟਰ ਡਾਕਟਰ ਸੁਰਿੰਦਰਪਾਲ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਮੌਸਮ ਕਿੱਦਾਂ ਦਾ ਰਹਿਣ ਵਾਲਾ, ਬਾਰਿਸ਼ ਕਿੰਨੀ ਹੋਣੀ ਹੈ, ਕਦੋਂ ਹੋਣੀ ਹੈ ਤੇ ਪੰਜਾਬ ਦੇ ਵਿੱਚ ਕਿੰਨਾ ਸਮਾਂ ਮੌਨਸੂਨ ਰਹੇਗਾ, ਕੀ ਮੌਨਸੂਨ ਚਲਾ ਗਿਆ, ਮੌਨਸੂਨ ਆਏਗਾ। ਸਾਰੀ ਜਾਣਕਾਰੀ ਤੁਸੀਂ ਜਿਹੜੀ ਹੈ ਡਾਕਟਰ ਸੁਰਿੰਦਰਪਾਲ ਜੋ ਡਾਇਰੈਕਟਰ ਨੇ ਮੌਸਮ ਵਿਭਾਗ ਦੇ, ਉਹਨਾਂ ਤੋਂ ਲਈ ਹੈ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ। ਕੱਲ ਫੇਰ ਇਸੇ ਸਮੇਂ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy. Find authentic Indian cuisine in Tracy or scan Q R code to contact us. Simi Valley Family Dental Office or scan Q R code to contact us.